ਤੇ ਸਤਿ ਸ਼੍ਰੀ ਅਕਾਲ ਮਿੱਤਰੋ, ਇਹ ਹੈਗਾ ਆਪਣਾ ਨਵਾਂ ਵਲੌਗ। ਅੱਜ ਹੈਗਾ ਆਪਣਾ ਪਾਰਟ ਟੂ ਸ਼ੁਰੂ ਹੋਣ ਲੱਗਾ ਤੇ ਸਫਾਰੀ ਆਪਣੀ ਉਹ ਖੜੀ ਆ ਤੇ ਆ ਲਾਈਟਾਂ ਥੋੜ੍ਹੀਆਂ ਸੈੱਟ ਕੀਤੀਆਂ ਹੋਈ ਲੱਗਦੀ ਆ, ਠੀਕ ਆ, ਤੇ ਰੈਡੀ ਆ। ਤੇ ਆਪਾਂ ਕੱਲ ਕੰਮ ਕੀਤਾ ਸੀ ਆਪਣਾ, ਤਾਂ ਤੇਲ ਚੋਂਦਾ ਸੀ ਟਰਬੋ ਦਾ ਇੰਜਨ, ਤਾਂ ਹੀ ਰੰਗ ਕਾਲਾ ਹੋਇਆ ਆ। ਕਿਉਂ ਮੈਂ ਕੀ ਇੰਜਨ ਦਾ ਰੰਗ ਤਾਂ ਹੀ ਕਾਲਾ ਹੋਇਆ ਕਿਉਂਕਿ ਇਹ ਤੋਂ ਤੇਲ ਚੋਂਦਾ ਸੀ ਆਹ ਚੀਜ਼ ਚੀਜ਼ ਤੋਂ। ਹੁਣ ਆਪਾਂ ਤੋਂ ਕਰਦਾ ਪੱਕਾ ਬੰਦ ਤੇ ਫਿਰ ਕਹਿੰਦੇ ਆ ਟਰਬੋ ਲੀਕ ਆ, ਦੇਖ ਲੈ, ਇਹਦੇ ਵਿੱਚ ਨਹੀਂ ਮਾਰਦੀ ਹੈਗੀ ਬਸ। ਤੇ ਵੱਡੇ ਵੀਰ ਜੀ, ਛੋਟਾ ਵੈਸੇ ਤਾਂ ਦਾੜੀ ਨਹੀਂ ਆਈ। ਉਧਰ ਵੀ ਇੱਕ ਬੈਠਾ ਪੰਦਰਾਂ ਸਾਲ ਦਾ। ਉਹ ਤੂੰ ਕਿੰਨੇ ਸਾਲਾਂ ਦਾ?
ਚੌਦਾਂ, ਪੰਦਰਾਂ, ਸਤਾਰਾਂ।
ਨਹੀਂ ਸਰ ਰਹੀ ਆ।
ਦੋ ਹਜ਼ਾਰ ਸੱਤ।
ਤੇ ਤੇ ਮਿੱਤਰੋ, ਆਪਾਂ ਤੇ ਨਾਨਕਸਰ ਗੇਟ ਤੇ ਪਹੁੰਚ ਗਏ ਆ ਤੇ ਆਰਾਮ ਆਰਾਮ ਨਾਲ ਆਏ ਆਪਾਂ। ਐਚੀ ਚਲਾਇਆ ਆਪਾਂ, ਚਲਾਇਆ ਨਹੀਂ, ਐਚੀ ਨਹੀਂ ਚਲਾਇਆ ਆ। ਤੇ ਮਿੱਤਰੋ, ਕੱਲ੍ਹ ਵਾਲੀ ਥਾਂ ਤੇ ਪਹੁੰਚ ਗਏ ਆਪਾਂ। ਫਿਰ ਹਾਲੇ ਕੱਖ ਹੈ ਨਹੀਂ, ਠੰਡਾ ਹੀ ਆ ਮਾਹੌਲ ਤੇ ਸਾਈਡ ਤੇ ਕਰ ਲਈਏ ਟਰੈਕਟਰ, ਕੋਈ ਖੜਦਾ ਹੈ ਨਹੀਂ।
ਇੱਥੇ ਲਵਾ ਕੇ ਵੀ ਦਾ ਟਰੈਕਟਰ।
ਤੂੰ ਵੀ ਲੈ ਕੇ ਆਉਣਾ ਸੀ ਏਦਾਂ ਕਿ ਗਿਆਨੀ ਨੂੰ ਪੰਪ ਦੇ ਯਾਰ। ਬੱਸ ਵੀ ਚੁਕਾਉਣੀ ਉਹਨਾਂ ਨੇ, ਦੇਖੀ ਹੁਣ। ਉਹ ਲੱਗਾ ਰਹਿਣ ਦੇ ਉਹਨੂੰ, ਲੈਣ ਦਾ ਸਵਾਦ ਉਹਨੂੰ।
ਬ్రో ਆਪਾਂ ਹੁਣ ਸਾਈਡ ਤੇ ਖੜੇ ਹੋ ਗਏ ਕਿਉਂਕਿ ਪੁਲਿਸ ਕਦੇ ਆ ਜਾਂਦੀ ਕਦੇ ਚੱਲ ਜਾਂਦੀ ਹੈ, ਬਾਕੀ ਇਹ ਵੀ ਨਹੀਂ ਪਤਾ ਆਉਂਦੀ ਹੈ ਨਹੀਂ ਆਉਂਦੀ।
ਸਾਈਡ ਤੇ ਨਹੀਂ ਖੜੇ, ਉੱਥੇ ਹੀ ਆ।
ਉਹ ਉਹ ਸਾਰੇ ਘਰ ਤੇ ਘੁਮਾਉਂਦੇ ਟਰੈਕਟਰ, ਠੀਕ ਆ।
ਖੜੇ ਉੱਥੇ ਹੀ ਆ।
ਤੇ ਆਪਾਂ ਬਸ
ਸਾਰੇ ਭੱਜ ਕੇ ਡਰਦੇ ਮਾਰੇ।
ਤੇ ਸ਼ੇਰ ਖੜੇ ਆ ਕਹਿੰਦੇ,
ਸ਼ੇਰ ਖੜੇ ਆ, ਯੈਲ ਹੁਣੀ ਖੜੇ ਆ।
ਮਝੈਲ ਹੁਣੀ ਖੜੇ ਆ, ਠੀਕ ਆ। ਬਾਕੀ ਇਹ ਚ ਕੌਣ ਲੱਗਾ?
ਟਰੱਕ ਵਾਲਾ ਲੱਗਾ ਚੁਕਾਉਣ, ਦੇਖੀ।
ਉਹ ਇੱਕ ਹਾਈ ਸਪੀਡ ਓਏ, ਕਿੰਨਾ ਤੇਜ਼ ਆ।
ਟਾਇਰ ਘੁੰਮੇ ਪਿੱਛੇ ਨੂੰ ਘੁੰਮੇ।
ਗਾਂਹ ਪਿਛਾਂਹ ਕਰਾਉਣਾ।
ਉਹ ਜਿਹੜੇ ਕਹਿੰਦੇ ਸੀਗੇ ਇੱਧਰ ਉੱਧਰ ਸੈਟਿੰਗ ਆ ਪੂਰੀ, ਉਹ ਵੀ ਨਹੀਂ ਹੈਗੇ ਇੱਥੇ।
ਜਿਹੜੇ ਕਹਿੰਦੇ ਸੀ ਸਾਡੀ ਪੁਲਿਸ ਵਾਲਿਆਂ ਨਾਲ ਸੈਟਿੰਗ ਹੋ ਵੀ ਨਹੀਂ ਦਿਸੇ।
ਸੈਟਿੰਗ ਉਹ ਵੀ ਨਹੀਂ ਹੈਗੇ।
ਆਓ ਆਓ ਦੇਖ ਲੈ
ਉਹ ਸਾਰਿਆਂ ਨਾਲੋਂ ਪਹਿਲਾਂ ਦੌੜੇ।
ਸਾਗਰ ਦਾ ਪਹਿਲਾਂ ਦੌੜੇ, ਪਹਿਲਾਂ ਦੌੜੇ।
ਕਿਹੜੀ
ਹੁਣ ਆਊ ਮੇਰੇ ਹਿਸਾਬ ਨਾਲ ਰੇਤਾ ਦੇ।
ਸੀਡੀ
ਸਨੈਪ ਜੱਗੀ ਵਾਲੇ ਨਹੀਂ ਨਹੀਂ ਸਟੋਰੀ ਐਕਸਟਰਾ ਤੇ ਇਸ ਸਾਰੇ ਮੈਂ ਸਟੋਰੀ ਪਾਈ ਨਹੀਂ।
ਇਹ ਪਾਉਣੀ ਆ,
ਕੀ ਮਤਲਬ
ਜਾਈ ਜਾਂਦੇ। ਓਕੇ ਰਿਪੋਰਟ ਆ।
ਕਿਹੜੀ ਸਟੋਰੀ ਦਿਖਾ
ਬਾਕੀ ਦੇਖਦੇ ਪੁਲਿਸ ਆਉਂਦੀ ਨਹੀਂ, ਬਾਕੀ ਜਦੋਂ ਆਉਂਦੀ ਅਸੀਂ ਵੀਡੀਓ ਕੈਮਰਾ ਔਨ ਕਰੀ ਜਾਂਦਾ। ਸਾਡਾ ਮੇਨ ਕੈਮਰਾਮੈਨ ਬੈਠਾ ਆ, ਸੋਹਣਾ ਮੁੰਡਾ ਐਸ਼ ਵੀਰ।
ਮੈਨੂੰ ਕਿ ਉਹਨੇ ਗੋਰੇ ਨੇ ਟੈਗ ਕੀਤੀ ਪਾਈ ਮੈਂ ਗੋਰੇ ਨੇ ਟੈਗ ਸਾਰੇ ਹੀ ਇਦਾਂ ਦੇ ਲਾਂਦੇ ਇੱਥੇ।
ਚਲੋ ਬਾਕੀ ਦੇਖਦੇ ਕੀ ਮਾਹੌਲ ਅੱਗੇ।
ਉਹ ਇਦਾਂ ਕਰ ਨੈਟ ਹੌਲੀ ਆ।
ਤੇ ਮਿੱਤਰੋ, ਹੁਣ ਆਪਾਂ ਚੱਲੇ ਵਾਪਸ ਘਰ ਨੂੰ ਤੇ ਉੱਤੇ ਮਾਹੌਲ ਠੰਡਾ ਹੀ ਹੋ ਗਿਆ ਕਿਉਂਕਿ ਪੁਲਿਸ ਆਈ ਜਾਂਦੀ ਵਾਰ-ਵਾਰ। ਜਦੋਂ ਟਰੈਕਟਰ ਤੇ ਬੈਠਦੇ ਨਾਲ ਹੀ ਪੁਲਿਸ ਆ ਜਾਂਦੀ, ਨਾ ਕੁਛ ਹੋਰ। ਇੱਕ ਤਾਂ ਐਂਬੂਲੈਂਸ ਦਾ ਉਹਨੇ ਬਹੁਤ ਚੱਕਰ ਪਾਇਆ ਲੋਕਾਂ ਨੇ, ਐਂਬੂਲੈਂਸ ਦੇ ਕੇ ਕਹਿੰਦੇ ਪੁਲਿਸ ਆ ਗਈ ਪੁਲਿਸ। ਇਹ ਚੱਲ ਬੱਤੀ ਦਾ ਚੱਕਰ ਹੁਣ ਚੱਲ ਉੱਤੇ ਕੋਈ ਚੱਕਰ ਚੁੱਕਰ ਤਾਂ ਨਹੀਂ ਪਿਆ। ਹੁਣ ਘਰ ਨੂੰ ਚੱਲੇ ਆਪਾਂ ਆਰਾਮ ਨਾਲ। ਤੇ ਟੈਂਕੀ ਨੇ ਅੱਧੀ ਪੀਤੀ ਆ ਤੇ ਕੱਲ੍ਹ ਨੂੰ ਥੋੜਾ ਜਿਹਾ ਤਾਂ ਕੰਮ ਕਰਨਾ ਆ ਆਪਾਂ, ਠੀਕ ਆ। ਮਕਲੈਲ ਹੋ ਗਿਆ ਵਗੈਰਾ ਪੂਰਾ, ਟਰਬੋ ਤਾਂ ਓਕੇ ਹੋ ਗਈ ਆ, ਜਾਂ ਕਿਸੇ ਪਾਸੇ ਲੀਕ ਨਹੀਂ ਕਰਦੀ, ਠੀਕ ਆ। ਆਪਾਂ ਆਰਾਮ ਨਾਲ ਚੱਲਦੇ ਆ ਘਰ ਨੂੰ ਵੀ ਟੱਪਦਾ ਬਹੁਤ ਪਿਆ ਟਰੈਕਟਰ ਹੁਣ। ਤੇ ਇੱਕ ਮੈਨੂੰ ਉੱਧਰ ਫਾਲਟ ਵੀ ਲੱਗੀ ਲੱਗ ਗਿਆ, ਪਤਾ ਨੀ ਕਿਉਂ ਹੋਇਆ, ਆਪਣੇ ਮਨ ਦਾ ਵਹਿਮ ਹੈ ਕੁਛ ਹੋਰ, ਉਹਦੇ ਫਾਲਟ ਲੱਗਦਾ ਮੈਨੂੰ। ਬਾਕੀ ਦੇ ਦੇ ਘਰੇ ਜਾ ਕੇ ਦੇਖਾਂਗੇ ਹੁਣ। ਚਲੋ ਪਹੁੰਚ ਜਾਈਏ ਹੁਣ ਫਿਰ, ਚੱਲਦੇ ਆ ਵਲੌਗ ਅੱਧੇ ਵੀ ਖਤਮ ਕਰਦੇ, ਮਿਲਦੇ ਫਿਰ ਆਪਾਂ ਅਗਲੇ ਵਲੌਗ 'ਚ। ਤੇ ਧੰਨਵਾਦ ਤਾਂ ਦੇਖਣ ਲਈ। ਬਾਕੀ ਚੈਨਲ ਨੂੰ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਉਹ ਤੁਹਾਡੇ ਹੱਥ ਆ ਹੁਣ, ਠੀਕ ਆ। ਤੇ ਵੀਡੀਓ ਆਪਾਂ ਹੁਣ ਘੈਂਟ ਘੈਂਟ ਮੇਲੇ ਮੂਲੇ ਲਈ ਆਉਣੀਆਂ ਆ, ਤੇ ਬਸ ਚੈਨਲ ਨੂੰ ਦੱਬ ਕੇ ਸਬਸਕ੍ਰਾਈਬ ਕਰੋ, ਅੱਗੇ ਤੋਂ ਅੱਗੇ ਸ਼ੇਅਰ ਕਰੋ, ਪਤਾ ਲੱਗੇ ਨਾ ਕਿ ਮੈਸੀ ਵਾਲਾ ਵੀ ਕੋਈ ਹੈਗਾ ਆ। ਚਲੋ ਮਿਲਦੇ ਵੇ ਗਾਹਾਂ ਆਪਾਂ।